ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। Welcome ਹੈ ਤੁਹਾਡੇ ਆਪਣੇ ਚੈਨਲ ਤੇ ਮਾਲਵਾ ਬੁਟੀਕ। ਅੱਜ ਦੇ ਸੋਹਣੇ ਸੋਹਣੇ ਸੂਟ ਹੈਗੇ ਵਿਆਹ ਸ਼ਾਦੀਆਂ ਲਈ, ਕੋਈ ਵੀ ਫੰਕਸ਼ਨ ਤੇ ਤੁਸੀਂ ਪਾ ਸਕਦੇ ਹੋਗੇ। ਸੋਹਣੇ ਸੋਹਣੇ ਡਿਜ਼ਾਈਨ ਹੈਗੇ, ਸੋਹਣੇ ਸੋਹਣੇ ਕਲਰ ਹੈਗੇ। ਕੋਈ ਵੀ ਸੂਟ ਤੁਸੀਂ ਬਣਵਾਉਣਾ ਚਾਹੁੰਦੇ ਹੋ ਸਾਡੇ ਤੋਂ ਤੇ ਸਾਡਾ WhatsApp number screen ਦੇ ਉੱਤੇ ਸ਼ੋਅ ਹੋ ਰਿਹਾ ਹੈਗਾ, ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋਗੇ। ਕੰਮ ਦੀ ਪੂਰੀ ਫਿਨਿਸ਼ਿੰਗ ਹੋਊਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਔਰ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਸੂਟ ਤੁਹਾਡਾ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ ਤੁਹਾਡੇ ਕੋਲ ਪਹੁੰਚਦਾ ਕੀਤਾ ਜਾਊਗਾ। ਸਾਰੇ ਕਲਰ ਬਹੁਤ ਹੀ ਪਿਆਰੇ ਹੈਗੇ, ਬਹੁਤ ਹੀ ਸੋਹਣੇ ਡਿਜ਼ਾਈਨ ਹੈਗੇ। ਨੈਕ ਵਰਕ, ਬਾਜੂ ਵਰਕ, ਘੇਰਾ ਵਰਕ ਐਂਡ ਸਲਵਾਰ ਤੇ ਵਰਕ, ਸਾਰੇ ਤਰ੍ਹਾਂ ਦੀ ਡਿਜ਼ਾਈਨ ਹੈਗੇ। ਫੋਨ ਚੱਕੋ ਤੇ ਸਾਨੂੰ ਤੁਸੀਂ ਆਰਡਰ ਕਰੋ। ਧੰਨਵਾਦ।